ਕੁੰਡੀਆਂ ਨੂੰ ਕਹ ਤੋੜ ਲਿਆ ਕਰਨਾ ਮਾੜੀ ਜਿਹੀ।
39 ਨੇ ਜੀ।
ਜੀ, ਅਸੀਂ ਇਸ ਵੇਲੇ ਘੁੰਨਸ ਡਰੇਨ ਤੇ ਹੀ ਖੜੇ ਹਾਂ, ਪਿੰਡ, ਸੌਰੀ, ਲਸਾੜਾ ਡਰੇਨ ਖੜੇ ਆ ਪਿੰਡ ਧੌਲੇ ਦੇ ਵਿੱਚ। ਤਕਰੀਬਨ 40-50 ਪਸ਼ੂ ਜਿਹੜੇ ਸੀ, ਗੁੱਜਰ ਜਿਹੜੀ ਕਮਿਊਨਿਟੀ ਹੈ, ਇਹ ਮੱਝਾਂ ਚਾਰਨ ਲਈ ਅੱਗੇ ਪਿੱਛੇ ਮੂਵ ਕਰਦੇ ਰਹਿੰਦੇ ਆ। ਇਸ ਇਲਾਕੇ ਦੇ ਵਿੱਚ ਆਏ ਹੋਏ ਸੀ। ਅਪੈਰੈਂਟਲੀ ਇਹ ਮੱਝਾਂ ਚਾਰਨ ਦੇ ਲਈ ਔਰ ਪਾਣੀ ਪਿਆਉਣ ਦੇ ਲਈ ਇਹਨਾਂ ਨੇ ਡਰੇਨ ਦੇ ਵਿੱਚ ਉਤਾਰੀਆਂ। ਗਾਰ ਹੋਣ ਕਰਕੇ ਮੱਝਾਂ ਉਹਦੇ ਵਿੱਚ ਫਸ ਗਈਆਂ ਤੇ ਨਿਕਲ ਨਹੀਂ ਸਕੀਆਂ ਔਰ ਕੁਝ ਪਸ਼ੂਆਂ ਦੀ, ਤਕਰੀਬਨ 10 ਦੀ ਮੌਤ ਹੋ ਗਈ ਹੈ। ਕੁਝ ਪਸ਼ੂ ਅਸੀਂ ਜਿਉਂਦੇ ਕੱਢਣ ਦੇ ਵਿੱਚ ਇਸ ਵੇਲੇ ਲੱਗੇ ਹੋਏ ਹਾਂ, ਕੱਢ ਲਏ ਨੇ, ਉਮੀਦ ਹੈ ਕਿ ਹੋਰ ਵੀ ਕੱਢ ਲਵਾਂਗੇ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਸਰ?
ਜੀਸੀਬੀ ਲੱਗੀ ਹੈ ਜੀ, ਸਾਡਾ ਸਾਰਾ ਅਮਲਾ ਇੱਥੇ ਹੈ, ਪੁਲਿਸ ਅਮਲਾ ਇੱਥੇ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਪੇਂਡੂ ਵਿਕਾਸ ਮਹਿਕਮਾ ਸਾਰੇ ਇੱਥੇ ਹੈ ਔਰ ਹਰੇਕ ਬਣਦੀ ਸਹਾਇਤਾ ਇਹਨਾਂ ਦੀ ਦੇ ਰਹੇ ਹਾਂ। ਐਨੀਮਲ ਹਸਬੈਂਡਰੀ ਡਿਪਾਰਟਮੈਂਟ ਵੀ ਇੱਥੇ ਆ ਗਿਆ, ਜਿਹੜੇ ਪਸ਼ੂ ਕੋਈ ਜਿਹੜੇ ਜਿਨ੍ਹਾਂ ਨੂੰ ਫਸਟ ਏਡ ਜਾਂ ਕੁਝ ਹੋਰ ਚੀਜ਼ ਦੀ ਜ਼ਰੂਰਤ ਹੋਊਗੀ, ਉਹ ਵੀ ਦਿਆਂਗੇ ਅਸੀਂ।
ਇੱਕ ਇਹਨਾਂ ਤੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ ਸਰਕਾਰ ਕਨੀ, ਉਹ ਵੀ ਕੀ?
ਹਾਂਜੀ, ਅਸੀਂ ਇਸ ਵੇਲੇ ਐਮਰਜੈਂਸੀ ਸਿਚੁਏਸ਼ਨ 'ਚ ਖੜੇ ਹਾਂ। ਕੋਈ ਗੱਲ ਨਹੀਂ, ਜੇ ਇਹਨਾਂ ਦੀ ਇਹੋ ਜਿਹੀ ਮੰਗ ਹੈ ਤਾਂ ਇਹਨਾਂ ਤੋਂ ਦਰਖਾਸਤ ਲੈ ਕੇ ਇਹਨਾਂ ਦੀ ਬਣਦੀ ਜਿਹੜੀ ਹੈਗੀ ਆ ਉਹਦੀ ਮਦਦ ਕੀਤੀ ਜਾਊਗੀ।
ਸਰ, ਜਿਹੜੇ ਪੀੜਤ
ਪਹਿਲਾਂ ਵੀ ਦੱਸ ਚੁੱਕਿਆ ਕਿ ਇਹਨਾਂ ਤੋਂ ਦਰਖਾਸਤ ਲਵਾਂਗੇ। ਇਸ ਵੇਲੇ ਅਸੀਂ ਰੈਸਕਿਊ ਆਪਰੇਸ਼ਨ 'ਚ ਹਾਂ, ਅਜੇ ਸਿਰਫ ਰੈਸਕਿਊ ਆਪਰੇਸ਼ਨ ਸਾਂਭਾਂਗੇ। Once the rescue operation is over, ਇਹਨਾਂ ਤੋਂ ਇਹਨਾਂ ਦੀ ਗੱਲ ਸੁਣ ਕੇ, ਇਹਨਾਂ ਦੀ ਦਰਖਾਸਤ ਲੈ ਕੇ ਜੋ ਬਣਦੀ ਮਦਦ ਅਸੀਂ ਕਰ ਸਕਾਂਗੇ, ਭਾਵੇਂ ਸੀਐਮ ਰਿਲੀਫ ਫੰਡ ਚੋਂ ਜਾਂ ਅਦਰਵਾਈਜ਼, ਜ਼ਰੂਰ ਕਰਾਂਗੇ।
ਇੱਕ ਸਰ ਇਹਨਾਂ ਨੇ ਹੋਰ ਦੱਸਿਆ ਵੀ ਜਿਹੜੀ ਇਹ ਜੰਗਲੀ ਬੂਟੀ ਹੈ ਵੀ ਇੱਥੋਂ ਤੋਂ ਲੈ ਕੇ ਪਿੱਛੇ ਤੱਕ ਥੋੜੀ ਸਾਫ਼ ਸੀਗੀ, ਇਹ ਪਿੱਛੋਂ ਇੱਕਦਮ ਮਤਲਬ ਵਹਾਅ ਆ ਗਿਆ, ਜਿਹਦੇ ਕਾਰਨ ਪਸ਼ੂ ਉਹਦੇ ਵਿੱਚ ਦਬ ਕੇ ਨਿਕਲ ਨਹੀਂ ਸਕੇ।
ਬਿਲਕੁਲ ਠੀਕ ਹੈ, ਪਾਣੀ ਦੇ ਫਲੋ ਨਾਲ ਬਹੁਤ ਵਾਰ ਹੋ ਜਾਂਦਾ ਹੈ, ਬੂਟੀ ਅੱਗੇ ਆ ਜਾਂਦੀ ਹੁੰਦੀ ਹੈ। ਇਹਦੀ ਸਫਾਈ ਚੱਲਦੀ ਰਹਿੰਦੀ ਹੈ, ਪਰ ਇਹ ਬਰਸਾਤਾਂ ਦਾ ਸੀਜ਼ਨ ਇਹੋ ਜਿਹਾ ਕਿ ਕੁਝ ਦਿਨਾਂ ਦੇ ਵਿੱਚ ਇਹਦੀ ਦੁਬਾਰੇ ਰੀਗਰੋਥ ਹੋ ਜਾਂਦੀ ਹੈ। It's a very pervasive breed ਤੇ ਉਹਦੇ ਕਰਕੇ ਗਰੋਥ ਹੋ ਜਾਂਦੀ ਹੈ। ਕੋਈ ਇਹਨੂੰ ਸਫਾਈ ਤਾਂ ਸਾਡੀ ਚੱਲ ਹੀ ਰਹੀ ਹੈ, ਹੋਰ ਵੀ ਸਫਾਈ ਕਰਦੇ ਰਹਾਂਗੇ।
Thank you, thank.